ਡੇਰਾ ਮੁਖੀ ਰਾਮ ਰਹੀਮ ਦੀ ਮਾਫੀ ਅਤੇ ਬੇਅਦਬੀ ਮਾਮਲੇ ਦੇ ਵਿੱਚ ਲਗਾਤਾਰ ਵਿਵਾਦਾਂ ਦੇ ਵਿੱਚ ਘਿਰਦੇ ਜਾ ਰਹੇ ਸੁਖਬੀਰ ਸਿੰਘ ਬਾਦਲ ਨੂੰ ਜਿੱਥੇ ਬਾਗੀ ਧੜੇ ਦੇ ਵੱਲੋਂ ਬਦਨਾਮ ਕੀਤਾ ਜਾ ਰਿਹਾ, ਉੱਥੇ ਅੱਜ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਮੀਡੀਆ ਨੂੰ ਸੱਦ ਕੇ ਕਈ ਵੱਡੇ ਖੁਲਾਸੇ ਕੀਤੇ ਗਏ। ਵਿਰਸਾ ਸਿੰਘ ਵਲਟੋਹਾ ਦਾ ਕਹਿਣਾ ਹੈ ਕਿ ਇੱਕ ਔਰਤ ਜਿਹੜੀ ਰਾਮ ਰਹੀਮ ਦੀ ਗੁਫਾ ਵਾਲੀ ਬੀਬੀ ਵੀਰਪਾਲ ਕੌਰ ਅਤੇ ਸ਼ਸ਼ੀਕਾਂਤ, ਇਹਨਾਂ ਦੇ ਵੱਲੋਂ ਇਲਜ਼ਾਮ ਲਾਏ ਗਏ ਸੀ ਕਿ ਜਿਹੜੀ ਡੇਰਾ ਮੁਖੀ ਨੂੰ ਪੋਸ਼ਾਕ ਸੀਗੀ ਜਿਹੜੀ ਗੁਰੂ ਮਹਾਰਾਜ ਵਾਲੀ, ਉਹ ਸੁਖਬੀਰ ਬਾਦਲ ਨੇ ਦਿੱਤੀ, ਜਿਹਦੇ ਚੱਲਦਿਆਂ ਬਾਅਦ ਦੇ ਵਿੱਚ ਉਹ ਮੁੱਕਰ ਗਏ ਅਤੇ ਆਪਣੇ ਗਲਤੀ ਲਈ ਮਾਫੀ ਉਹਨਾਂ ਨੂੰ ਮੰਗਣੀ ਪਈ ਸੀ। ਉੱਥੇ ਹੀ ਵਿਰਸਾ ਸਿੰਘ ਵਲਟੋਹਾ ਨੇ ਇਹ ਵੀ ਕਿਹਾ, ਇਹ ਵੀ ਗੱਲਾਂ ਸਾਹਮਣੇ ਆਈਆਂ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਬਾਰੇ ਇਹ ਵੀ ਕਿਹਾ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਰਾਮ ਰਹੀਮ ਨੂੰ ਦੋ ਹਜ਼ਾਰ ਬਾਰਾਂ ਦੇ ਵਿੱਚ ਚੋਣਾਂ ਦੇ ਸਮੇਂ Swift ਕਾਰ ਦੇ ਵਿੱਚ ਉਹਨਾਂ ਡੇਰੇ ਦੇ ਵਿੱਚ ਮਿਲਣ ਜਾਂਦੇ ਸੀ, ਜਿਹਦੇ ਬਾਰੇ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ।
ਹੁਣ ਮੈਂ ਇੱਕ ਬੇਨਤੀ ਕਰੂੰਗਾ, ਇੱਕ ਤੁਸੀਂ ਵੀ ਸੁਣਿਆ ਹੋਣਾ ਜੀ, ਜਿਹੜੀ ਐਮ ਐਸ ਜੀ ਟੂ ਹੈ, ਜਿਹੜੀ ਉਹਦੀ ਸਰਸੇ ਵਾਲੇ ਦੀ ਫਿਲਮ ਸੀਗੀ, ਉਹਨੂੰ ਚਲਾਉਣ ਵਾਸਤੇ ਸੌ ਕਰੋੜ ਰੁਪਈਏ 'ਚ ਸਮਝੌਤਾ ਹੋਇਆ। ਬੜੀਆਂ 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 ਖਬਰਾਂ ਬਣੀਆਂ, ਬੜਾ ਮੀਡੀਆ 'ਚ ਚੱਲਿਆ। ਇਹੀ ਲੋਕ ਜਿਨ੍ਹਾਂ ਦਾ ਮੈਂ ਜ਼ਿਕਰ ਕਰ ਰਿਹਾ, ਇੱਕ ਰਿਤੇਸ਼ ਲੱਖੀ ਜੀ ਤੇ ਇੱਕ ਆ ਪੰਜਾਬ ਟੈਲੀਵਿਜ਼ਨ ਵਾਲਾ, ਹਾਂਜੀ, ਤੇ ਹੋਰ ਵੀ ਬਖਸ਼ੇ ਤੇ ਕਿਸੇ ਨੇ ਵੀ ਨਹੀਂ ਗਾ, ਬਹੁਤ ਵਿਰਲੇ ਨੇ, ਹੈਗੇ ਨੇ ਸੱਜਣ ਜਿਹੜੇ ਸੱਚੀ ਸੁੱਚੀ ਪੱਤਰਕਾਰੀ ਕਰਦੇ ਨੇ। ਐ ਨੱਪ ਕਿੱਲੀ ਦਿੱਤੀ ਸਾਰੇ ਪ੍ਰਿੰਟ ਮੀਡੀਆ, ਨੈਸ਼ਨਲ ਮਤਲਬ ਇਲੈਕਟ੍ਰੋਨਿਕ ਮੀਡੀਆ ਜੀ, ਸੌ ਕਰੋੜ ਰੁਪਈਏ ਚ ਸੌਦਾ ਹੋਇਆ ਸੀਗਾ ਐਮ ਐਸ ਜੀ ਦਾ ਟੂ ਦਾ ਚਲਾਉਣ ਦਾ, ਤੇ ਅਕਸ਼ੈ ਕੁਮਾਰ ਦੀ ਕੋਠੀ ਦੇ ਵਿੱਚ ਹੋਇਆ ਸੀਗਾ ਤੇ ਉਹ ਮੀਡੀਏਟਰ ਸੀਗਾ। ਤੇ ਕੀਤਾ ਕਿਹਨੇ ਸੀਗਾ? ਸਾਬਕਾ ਐਮ ਐਲ ਏ ਹਰਬੰਸ ਸਿੰਘ ਜਲਾਲ ਨੇ। ਤੇ ਮੇਰੇ ਖਿਆਲ ਕਿਸੇ ਵੀ ਚੈਨਲ ਨੇ ਉਹਦੀ ਇੰਟਰਵਿਊ ਨਹੀਂ ਛੱਡੀ ਹੋਣੀ ਵੀ ਜਲਾਲ ਸਾਹਿਬ ਤੁਸੀਂ ਦੱਸੋ, ਹਾਂਜੀ ਬੜੀ ਵੱਡੀ ਗੱਲ ਹੈ ਜੀ, ਤੁਸੀਂ ਬੜਾ ਸੱਚ ਸਾਹਮਣੇ ਲਿਆ ਰਹੇ ਜੀ। ਇਹੀ ਕੋਈ ਚੱਲਦਾ ਰਿਹਾ ਨਾ। ਜਲਾਲ ਝੂਠਾ ਪੈ ਗਿਆ, ਝੂਠ ਕੂੜ ਨੰਗਾ ਹੋ ਗਿਆ। ਅੱਜ ਜਲਾਲ ਦਾ ਕੋਈ ਨਾਂ ਲੈਂਦਾ? ਫਿਰ ਇੱਕ ਬੀਬੀ ਸ਼ਬਦ ਬੜਾ ਪਵਿੱਤਰ ਹੈ ਸਾਡੇ ਧਰਮ 'ਚ, ਸਾਡੇ ਸਮਾਜ 'ਚ। ਮੈਂ ਬੀਬੀ ਤੇ ਨਹੀਂ ਕਹੂੰਗਾ, ਪਰ ਮੈਂ ਖੱਚ ਜਨਾਨੀ ਜ਼ਰੂਰ ਕਹੂੰਗਾ। ਉਹ ਵੀਰਪਾਲ ਕੌਰ, ਪਤਾ ਨਾ, ਸੁਣਿਆ ਨਾ ਵੀਰਪਾਲ ਕੌਰ, ਉਹ ਸਰਸੇ ਵਾਲੇ ਦੀ ਚੇਲੀ, ਗੁਫਾ ਵਾਲੀ ਸੇਵਾ ਕਰਨ ਵਾਲੀ। ਹਾਂਜੀ, ਉਹ ਜਨਾਨੀ ਆਉਂਦੀ ਹੈ ਖੱਚ, ਉਹ ਕਹਿੰਦੀ ਹੈ ਜੀ ਪੋਸ਼ਾਕ ਜਿਹੜੀ ਹੈ ਦੋ ਹਜ਼ਾਰ ਸੱਤ ਚ ਜਿਹੜੀ ਸਲਾਬਤਪੁਰੇ ਡੇਰੇ 'ਚ ਪਾਈ ਸੀ ਰਾਮ ਰਹੀਮ ਨੇ, ਉਹ ਸੁਖਬੀਰ ਸਿੰਘ ਬਾਦਲ ਨੇ ਭੇਜੀ ਸੀ। ਚਲੋ ਉਹ ਵੀ ਅਸੀਂ ਰੌਲਾ ਰੱਪਾ ਪਾ ਪੂ ਕੇ ਤੱਥ ਤੁੱਥ ਕੱਢ ਕੇ ਸਾਰੀਆਂ ਗੱਲਾਂ ਕਰ ਕੁਰ ਕੇ ਅਸੀਂ ਝੂਠੀ ਕੀਤੀ। ਅੱਜ ਉਹ ਖੱਚ ਜਨਾਨੀ ਨਹੀਂ ਲੱਭਦੀ ਤੇ ਲੋਕਾਂ ਨੂੰ ਵੀ ਭੁੱਲ ਗਿਆ ਚੇਤਾ ਕਿ ਉਹ ਖੱਚ ਜਨਾਨੀ ਵੀ ਵੀਰਪਾਲ ਕੌਰ ਵੀ ਸਾਹਮਣੇ ਆਈ ਸੀ।
ਫਿਰ ਇੱਕ ਆਈਪੀਐਸ ਅਫਸਰ, ਬੜੇ ਸੀਨੀਅਰ ਆਈਪੀਐਸ ਅਫਸਰ, ਡੀਜੀਪੀ ਲੈਵਲ ਦੇ ਬੰਦੇ, ਤੇ ਮਹਾਂ ਗੰਦਾ ਤੇ ਮਹਾਂ ਝੂਠਾ ਬੰਦਾ ਤੇ ਮਹਾਂ ਕਰਪਟ ਬੰਦਾ ਸ਼ਸ਼ੀਕਾਂਤ, ਜਿਹਨੂੰ ਮੈਂ ਵੀ ਅਦਾਲਤ ਵਿੱਚ ਖਿੱਚਿਆ ਸੀਗਾ। ਹਾਂਜੀ, ਮੇਰੇ ਬਾਰੇ ਵੀ ਉਹਨੇ ਕੋਈ ਬਕਵਾਸ ਕੀਤੀ ਸੀ ਤੇ ਮੈਂ ਅਦਾਲਤ ਦੇ ਵਿੱਚ ਫਿਰ ਮਾਣ ਮਾਣਹਾਨੀ ਦਾ ਕੇਸ ਕੀਤਾ ਸੀਗਾ, ਫਿਰ ਤਰਲੇ ਮਾਰ ਮਾਰ ਕੇ ਛੁੱਟਿਆ ਸੀ। ਮੇਰੇ ਕੋਲੇ ਅੱਜ ਵੀ ਉਹਦਾ ਐਫੀਡੇਵਿਟ ਪਿਆ ਹੈ। ਉਹਨੇ ਵੀ ਗੱਲ ਕੀਤੀ ਕਿ ਜਿਹੜੀ ਪੁਸ਼ਾਕ ਹੈ ਉਹ ਸੁਖਬੀਰ ਸਿੰਘ ਬਾਦਲ ਨੇ ਭੇਜੀ ਸੀ, ਤੇ ਬਾਅਦ ਚ ਮੁੱਕਰ ਗਿਆ। ਜਦੋਂ ਨਾਸਾਂ ਤੇ ਵੱਜੀਆਂ ਤੇ ਮੁੱਕਰ ਗਿਆ। ਹਾਂਜੀ, ਕਹਿੰਦਾ ਜੀ ਨਹੀਂ ਜੀ, ਆਹ ਆ ਜੀ, ਉਹ ਆ ਜੀ, ਫਿਰ ਮਿੱਟੀ ਪਾਉਣ ਲੱਗ ਪੈਂਦੇ ਆ। ਉਹ ਸ਼ਸ਼ੀਕਾਂਤ ਕਿੱਥੇ ਹੈ ਜਿਹਦੀ ਗੱਲ ਨੂੰ ਜੀ ਸ਼ਸ਼ੀਕਾਂਤ ਜਿਹੜੇ ਇੰਟੈਲੀਜੈਂਸ ਦੇ ਅਫਸਰ ਸੀਗੇ, ਹੈੱਡ ਸੀਗੇ, ਉਹਨਾਂ ਨੇ ਆ ਪ੍ਰਗਟਾਵਾ ਕੀਤਾ ਜੀ, ਆਹ ਕੀਤਾ ਜੀ। ਹੁਣ ਇਹ ਕਹਿੰਦਾ ਕਿ ਜੀ Swift ਕਾਰ ਤੇ ਦੋ ਹਜ਼ਾਰ ਬਾਰਾਂ ਦੀਆਂ ਚੋਣਾਂ ਦੇ ਵਿੱਚ ਸਮਰਥਨ ਲੈਣ ਵਾਸਤੇ ਰਾਤ ਨੂੰ ਸੁਖਬੀਰ ਸਿੰਘ ਬਾਦਲ ਇੱਕ Swift ਕਾਰ ਤੇ ਡੇਰੇ ਦੇ ਵਿੱਚ ਆਉਂਦੇ ਨੇ। ਗੁਰੂਆ, ਬੜੀ ਵੱਡੀ ਗੱਲ ਹੈ, ਤੁਹਾਡੇ ਕੋਲ ਸਬੂਤ ਹੋਣਾ, ਕੋਈ ਸੀਸੀਟੀਵੀ ਹੋਊਗੀ, ਕੋਈ ਫੋਟੋ ਹੋਊਗੀ, ਕੋਈ ਤੇ ਸਬੂਤ ਹੋਊਗਾ ਹੀ ਕਿ ਝੁਰਲੂ ਹੀ ਛੱਡਿਆ ਝੂਠ ਵਾਲਾ, ਜਿਸ ਤਰ੍ਹਾਂ ਪਹਿਲਾਂ ਛੱਡਦੇ ਰਹੇ। ਜ਼ੈਡ ਪਲੱਸ ਸਿਕਿਉਰਿਟੀ ਵਾਲਾ ਹੋਵੇ ਤੇ ਰਾਤ ਨੂੰ Swift ਗੱਡੀ ਤੇ ਫਿਰੇ, ਇਹ ਕਦੀ ਹੋ ਸਕਦਾ? ਫਿਰ ਇੱਕ ਕਹਿੰਦਾ ਕਿ ਜੀ ਸੁਖਬੀਰ ਸਿੰਘ ਬਾਦਲ ਨੇ ਡੇਰੇ ਸਰਸੇ ਦੇ ਵਿੱਚ ਜਿਹੜੀ ਉਹ Swift ਕਾਰ ਵਾਲੀ, ਦਿੱਲੀ ਦੇ ਵਿੱਚ, ਜੈਪੁਰ ਦੇ ਵਿੱਚ ਸਮੇਂ-ਸਮੇਂ ਤੇ ਮੁਲਾਕਾਤਾਂ ਕੀਤੀਆਂ। ਯਾਰ ਕੋਈ ਤੇ ਸਬੂਤ ਲੈ ਕੇ ਆਓ, ਕੋਈ ਤੇ ਸਬੂਤ ਲੈ ਕੇ ਆਓ। ਹੁਣ ਇੱਕ ਜਸਟਿਸ ਜੋਰਾ ਸਿੰਘ ਨੇ, ਉਹਨਾਂ ਨੇ ਮੇਰਾ ਖਿਆਲ ਮਾਰਚ ਮਹੀਨੇ 'ਚ ਕਿ ਉਸ ਤੋਂ ਬਾਅਦ ਇੱਕ ਇੰਟਰਵਿਊ ਦਿੱਤੀ ਸੀ ਕਿਸੇ ਚੈਨਲ ਨੂੰ, ਸ਼ਾਇਦ ਲੋਕਨਾਥ ਚੈਨਲ ਹੈ, ਜਿਹ 'ਚ ਉਹਨਾਂ ਪ੍ਰਗਟਾਵਾ ਕੀਤਾ ਕਿ ਜਿਹੜੇ ਬੇਅਦਬੀ ਦੇ ਘਟਨਾਵਾਂ ਨੇ ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੀ ਹੱਥ ਹੈ। ਬੜੀ ਇੰਟਰਵਿਊ ਚੱਲੀ, ਪਰ ਕਿਸੇ ਪੱਤਰਕਾਰ ਨੇ ਜਿਹੜਾ ਪੰਜਾਬ ਟੈਲੀਵਿਜ਼ਨ ਵਾਲਾ ਜਿਹੜਾ ਨਿੱਕੀ ਨਿੱਕੀ ਗੱਲ ਚੱਕ ਕੇ ਤੇ ਫਿਰ ਵੱਡੀ ਬਣਾਉਂਦਾ ਆ, ਹਾਂਜੀ, ਉਹਦੇ ਤੇ ਕਿਉਂ ਨਹੀਂ ਬੋਲਿਆ? ਜੋਰਾ ਸਿੰਘ ਜਸਟਿਸ ਹੈ ਜਿਹੜਾ ਜੀ, ਜਸਟਿਸ ਜੋਰਾ ਸਿੰਘ ਨੇ ਰਿਪੋਰਟ ਪੇਸ਼ ਕੀਤੀ ਸੀ ਜੀ, ਉਹ ਓਪਨ ਨਹੀਂ ਕੀਤੀ ਜੀ। ਤੇ ਜਸਟਿਸ ਜੋਰਾ ਸਿੰਘ ਕਹਿੰਦਾ ਕਿ ਬੇਅਦਬੀ ਦੀਆਂ ਘਟਨਾਵਾਂ ਦੇ ਵਿੱਚ ਆਮ ਆਦਮੀ ਪਾਰਟੀ ਹੈ, ਤੁਸੀਂ ਉਹਦੇ ਬਾਰੇ ਕਿਉਂ ਨਹੀਂ ਜੀ ਬੋਲਦੇ?
ਹੁਣ ਮੈਂ ਇੱਕ ਬੇਨਤੀ ਕਰਦਾ ਕਿ ਦੋ ਹਜ਼ਾਰ ਸੱਤ ਦੇ ਵਿੱਚ ਪਹਿਲੀ ਵਾਰ ਇਹਨਾਂ ਦਾ ਪੋਲੀਟੀਕਲ ਵਿੰਗ ਬਣਦਾ ਡੇਰੇ ਸਰਸੇ ਦਾ, ਤੇ ਦੋ ਹਜ਼ਾਰ ਸੱਤ ਦੇ ਵਿੱਚ ਇਹ ਕਾਂਗਰਸ ਦੀ ਓਪਨਲੀ ਸਪੋਰਟ ਕਰਦੇ ਆ। ਦੋ ਹਜ਼ਾਰ ਬਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਤੇ ਉਹਦੇ ਸਾਰੇ ਉਮੀਦਵਾਰ ਜਿਹੜੇ ਆ ਡੇਰੇ ਸਰਸੇ ਪਹੁੰਚਦੇ ਆ, ਹੁਕਮਨਾਮਾ ਹੋਣ ਦੇ ਬਾਵਜੂਦ ਜਾ ਕੇ ਸਪੋਰਟ ਮੰਗਦੇ ਆ ਤੇ ਡੇਰਾ ਸਿਰਸਾ ਉਹਨਾਂ ਦੀ ਫਿਰ ਸਪੋਰਟ ਕਰਦਾ ਹੈ। ਦੋ ਹਜ਼ਾਰ ਸੱਤ ਅਸੀਂ ਮਾਲਵਾ ਜਿਹੜੀ ਸਰਸੇ ਵਾਲੇ ਦੀ ਬੈਲਟ ਹੈ ਉੱਥੋਂ ਬੁਰੀ ਤਰ੍ਹਾਂ ਹਾਰੇ, ਸੀਟਾਂ ਹੀ ਨਹੀਂ ਆਈਆਂ। ਦੋ ਹਜ਼ਾਰ ਬਾਰਾਂ 'ਚ ਬੁਰੀ ਤਰ੍ਹਾਂ ਹਾਰੇ ਤੇ ਦੋ ਹਜ਼ਾਰ ਸਤਾਰਾਂ 'ਚ ਅਸੀਂ ਉੱਥੋਂ ਬੁਰੀ ਤਰ੍ਹਾਂ ਹਾਰੇ। ਤੇ ਦੋ ਹਜ਼ਾਰ ਸੱਤ 'ਚ ਜੇ ਸਰਕਾਰ ਬਣੀ, ਬਾਰਾਂ 'ਚ ਸਰਕਾਰ ਬਣੀ ਤੇ ਮਾਝੇ ਤੇ ਦੁਆਬੇ ਦੇ ਸਿਰ ਤੇ ਬਣੀ। ਇੱਥੇ ਕਹਿੰਦੇ ਜੀ ਵੋਟਾਂ ਦੀ ਖਾਤਰ ਉਹਦਾ ਜੀ ਆਹ ਕਰਤਾ ਜੀ ਉਹ ਕਰਤਾ। ਵੋਟਾਂ ਪਾਈਆਂ ਕਦੋਂ ਤੇ ਪਵਾਈਆਂ ਕਦੋਂ, ਮੰਗੀਆਂ ਕਦੋਂ? ਜਿਨ੍ਹਾਂ ਨੇ ਮੰਗੀਆਂ ਉਹਨਾਂ ਫੁੱਫੜਾਂ ਦਾ ਨਾਂ ਨਹੀਂ ਜੀ ਲੈਂਦੇ, ਉਹਨਾਂ ਦਾ ਜ਼ਿਕਰ ਨਹੀਂ ਜੀ ਕਰਦੇ ਕਿ ਉਹ ਸਿੱਖ ਨਹੀਂ ਗੇ, ਪਰ ਕਿਉਂਕਿ ਉਹ ਕਾਂਗਰਸੀ ਹੈ, ਕਾਂਗਰਸ ਬਰੀ ਕਰਤੀ, ਕਾਂਗਰਸ ਦੇ ਤਾਂ ਹਮਾਇਤੀ ਬਣ ਗਏ। ਹੁਣ ਸਭ ਤੋਂ ਵੱਡਾ ਝੂਠ ਜਿਹੜਾ ਪ੍ਰਦੀਪ ਕਲੇਰ ਦਾ ਇੱਕ ਹੋਰ ਹੈ, ਉਹ ਕਹਿੰਦਾ ਜੀ ਜਿਹੜਾ ਮੈਂ ਸਰਸੇ ਵਾਲਾ ਡੇਰਾ ਆ ਉਹਦੇ ਪੋਲੀਟੀਕਲ ਵਿੰਗ ਦਾ ਮੁਖੀ ਆ, ਹੈੱਡ ਹੈ, ਜਦ ਕਿ ਪੋਲੀਟੀਕਲ ਵਿੰਗ ਦਾ ਮੁਖੀ ਜਿਹੜਾ ਚੇਅਰਮੈਨ ਹੈ ਉਹ ਰਾਮ ਸਿੰਘ ਹੈ। ਤੁਸੀਂ ਵੀ ਗੂਗਲ ਤੇ ਸਰਚ ਕਰ ਲਿਆ। ਪ੍ਰਦੀਪ ਕਲੇਰ ਪੰਤਾਲੀ ਮੈਂਬਰੀ ਇਹਨਾਂ ਦੀ national ਕਮੇਟੀ ਆ, ਉਹਦਾ ਇੱਕ ਮੈਂਬਰ। ਇਹਨੇ ਤਾਂ ਐ ਸ਼ੋਅ ਕੀਤਾ ਜੀ, ਮਤਲਬ ਸਾਰਾ ਕੁਝ ਹੀ ਰਾਜਨੀਤਿਕ ਜਿਹੜੇ ਫੈਸਲੇ ਮੈਂ ਲੈਂਦਾ ਸੀ, ਰਾਜਨੀਤਿਕ ਲੋਕਾਂ ਨਾਲ ਮੇਰਾ ਹੀ ਸਾਰਾ ਕੁਝ ਸੀਗਾ। ਤੇ ਹੁਣ ਤੁਸੀਂ ਦੇਖੋ ਕਿ ਬੀਬਾ ਜੀ ਜਿਹੜੇ ਨੇ, ਉਹ ਕਹਿੰਦਾ ਕਿ ਬੀਬਾ ਜੀ ਦੀ ਮਦਦ ਕਰਦੇ ਰਹੇ। ਦੋ ਹਜ਼ਾਰ ਨੌ ਚ ਬੀਬਾ ਜੀ ਆਪਣੇ ਬਲਬੂਤੇ ਜਿੱਤੇ, ਦੋ ਹਜ਼ਾਰ ਚੌਦਾਂ ਜਿੱਤੇ ਤੇ ਦੋ ਹਜ਼ਾਰ ਉੱਨੀ ਉਦੋਂ ਮੈਂ ਪੁੱਛਦਾ ਇਹਨਾਂ ਪੱਤਰਕਾਰਾਂ ਨੂੰ ਤੇ ਉਹ ਜਿਹੜਾ ਮਾਂ ਚਵਲਿਆ ਪ੍ਰਦੀਪ ਕਲੇਰੇ ਕਿ ਉਦੋਂ ਬੀਬਾ ਦੀ ਜਿਹੜੀ ਮਦਦ ਹੈ ਦੋ ਹਜ਼ਾਰ ਉੱਨੀ ਚ ਤੇ ਹੁਣ ਦੋ ਹਜ਼ਾਰ ਚੌਵੀ ਚ ਤੁਹਾਡੇ ਫੁੱਫੜ ਨੇ ਆਣ ਕੇ ਕੀਤੀ, ਉਹ ਫਿਰ ਜਿੱਤੀ ਹੈ। ਜਿੱਤੀ ਕਿ ਨਹੀਂ ਜਿੱਤੀ? ਇਹ ਜਿੱਤਾਂ ਜਿਹੜੀਆਂ ਨੇ ਰੱਬ ਬਖਸ਼ਦਾ ਆ, ਜਦੋਂ ਬਖਸ਼ਦਾ ਆ ਉਹ ਆਪਦੇ ਬਲਬੂਤੇ ਤੇ ਜਿੱਤਦੇ ਰਹੇ ਆ। ਹਾਂਜੀ, ਤੇ ਜੇ ਸਰਸੇ ਵਾਲਿਆਂ ਨੇ ਜਿਨ੍ਹਾਂ ਨੂੰ ਵੋਟਾਂ ਪਾਈਆਂ ਉਹ ਦੋ ਹਜ਼ਾਰ ਸੱਤ ਵੀ ਜਿੱਤੇ, ਦੋ ਹਜ਼ਾਰ ਸੱਤ ਚ ਵੀ ਮਾਲਵਾ ਜਿੱਤੇ, ਬਾਰਾਂ ਚ ਵੀ ਮਾਲਵਾ ਜਿੱਤੇ ਤੇ ਸਤਾਰਾਂ ਚ ਤੇ ਜਿੱਤੇ ਜਿੱਤੇ ਆ। ਹੁਣ ਮੈਂ ਇੱਕ ਬੇਨਤੀ ਕਰਦਾ ਕਿ ਆਹ ਚਿੱਠੀ ਹੈ, ਜਿਹੜੀਆਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਸੀ, ਉਹਨਾਂ ਘਟਨਾਵਾਂ ਨੂੰ ਲੈ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਜਦੋਂ ਘਟਨਾਵਾਂ ਵਾਪਰ ਰਹੀਆਂ ਸੀਗੀਆਂ, Punjab ਜਿਹੜਾ ਬੁਰੀ ਤਰ੍ਹਾਂ ਜਿਹੜਾ ਆ ਉਹ ਰੋਸ ਦੇ ਵਿੱਚ ਚੱਲ ਰਿਹਾ ਸੀਗਾ, ਸੰਗਤਾਂ ਜਿਹੜੀਆਂ ਸੜਕਾਂ ਤੇ ਸੀਗੀਆਂ, ਉਹਦੇ ਦਰਮਿਆਨ ਹੀ ਸਤਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਇਹ ਚਿੱਠੀ ਲਿਖੀ, ਜਿਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਅਜਿਹੀਆਂ ਘਟਨਾਵਾਂ ਨੂੰ ਲੈ ਕੇ ਜਿਹੜੀਆਂ ਮੰਦਭਾਗੀਆਂ ਵਾਪਰੀਆਂ, ਉਹਨਾਂ ਨੇ ਪੀੜਾ ਦਾ, ਵੇਦਨਾ ਦਾ, ਪਸ਼ਚਾਤਾਪ ਦਾ ਉਹਨਾਂ ਨੇ ਇਜ਼ਹਾਰ ਕੀਤਾ। ਆ ਰਿਪੋਰਟਿੰਗ ਹੋਈ ਆ ਉਸ ਚਿੱਠੀ ਨੂੰ ਲੈ ਕੇ, ਅਖਬਾਰਾਂ 'ਚ ਖਬਰਾਂ ਲੱਗੀਆਂ ਨੇ ਜਿਹੜੀਆਂ ਸਤਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਦੀ ਚਿੱਠੀ ਹੈ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਰਬਾਰ ਸਾਹਿਬ ਮੱਥਾ ਟੇਕ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀ ਸੀ। ਆ ਅਜੀਤ ਅਖਬਾਰ ਦੀ ਖਬਰ ਕਿ ਪਸ਼ਚਾਤਾਪ ਦੀ ਭਾਵਨਾ ਨਾਲ ਦਰਬਾਰ ਸਾਹਿਬ ਨਤਮਸਤਕ ਹੋਏ ਬਾਦਲ। ਇਹਦੇ ਵਿੱਚ ਹੀ ਆ ਕਿ ਜਥੇਦਾਰ ਨੂੰ ਚਿੱਠੀ ਦਿੱਤੀ। ਹੁਣ ਤੁਸੀਂ ਦੇਖੋ, ਇਹ ਇੱਕ ਤਰ੍ਹਾਂ ਦੀ ਇਤਿਹਾਸਕ ਚਿੱਠੀ ਹੈ। ਅਕਾਲੀ ਦਲ ਤੇ ਪਹਿਲੇ ਦਿਨ ਤੋਂ ਹੀ ਜਦੋਂ ਇਹ ਘਟਨਾਵਾਂ ਵਾਪਰ ਰਹੀਆਂ ਸੀਗੀਆਂ, ਪੀੜਾ ਦੇ ਵਿੱਚੋਂ ਲੰਘ ਰਿਹਾ ਸੀਗਾ। ਇੱਕ ਆਪਣੇ ਆਪ ਨੂੰ ਇਤਿਹਾਸਕਾਰ ਕਹਿੰਦਾ ਹੈ ਪੱਤਰਕਾਰ, ਸੀਨੀਅਰ ਪੱਤਰਕਾਰ ਜਗਤਾਰ ਸਿੰਘ ਜੀ, ਜਿਸ ਦਿਨ ਇਹ ਚਿੱਠੀ ਫਿਰ ਦੁਬਾਰਾ ਚਰਚਾ ਚ ਆਉਂਦੀ ਹੈ ਕੁਝ ਦਿਨ ਪਹਿਲਾਂ, ਤੇ ਸ਼ਾਮਾਂ ਨੂੰ ਡਿਬੇਟ ਕਰਦੇ ਨੇ ਮਹਾਂਪੁਰਸ਼, ਕੀ ਨਾਂ ਦਾ, ਰੰਧਾਵੇ ਦਾ ਕੀ ਨਾਂ ਆ, ਹਰਜਿੰਦਰ ਰੰਧਾਵਾ, ਉਹ ਕਰਦੇ ਨੇ। ਨਾਲ ਇੱਕ ਸਭ ਤੋਂ ਦੁਨੀਆ ਦੇ ਸਿਆਣੇ ਹਮੀਰ ਸਿੰਘ, ਜਿਹੜੇ ਕਹਿੰਦੇ ਆ ਕਿ ਮੇਰੇ ਤੋਂ ਵੱਧ ਸਿਆਣਾ ਹੀ ਕੋਈ ਨਹੀਂ, ਉਹ ਬੈਠੇ ਹੁੰਦੇ ਆ। ਤੇ ਜਗਤਾਰ ਸਿੰਘ ਜੀ ਕਹਿੰਦੇ ਆ ਜੀ ਮੇਰੇ ਕੋਲ ਤਾਂ ਸਾਰਾ ਰਿਕਾਰਡ ਹੈ ਜੀ, ਇਹ ਚਿੱਠੀ ਆਈ ਕਿੱਥੋਂ, ਇਹ ਤੇ ਹੈ ਹੀ ਨਹੀਂ, ਇਹ ਹੁਣ ਹੀ ਕਿਉਂ ਬਣਾਈ ਗਈ, ਹੁਣ ਹੀ ਕਿਉਂ ਲਿਆਂਦੀ ਗਈ? ਉਹਨੂੰ ਸੀਗਾ ਸ਼ਾਇਦ ਅਖਬਾਰਾਂ 'ਚ ਰਿਪੋਰਟਿੰਗ ਨਹੀਂ ਹੋਈ। ਹਾਂਜੀ, ਮਤਲਬ ਇਹ ਨਹੀਂ ਵੀ ਮੈਂ ਦੇਖ ਹੀ ਲਵਾਂ।
ਦੱਸ ਦਈਏ ਕਿ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਕੱਲੀ ਕੱਲੀ ਗੱਲ ਦਾ ਅੱਜ ਤੱਥਾਂ ਸਮੇਤ ਸਬੂਤਾਂ ਸਮੇਤ ਨਿਚੋੜ ਕੱਢ ਕੇ ਮੀਡੀਆ ਸਾਹਮਣੇ ਪੇਸ਼ ਕੀਤਾ ਗਿਆ ਅਤੇ ਕਈ ਤਰ੍ਹਾਂ ਦੇ ਸਵਾਲ ਵੀ ਖੜ੍ਹੇ ਕੀਤੇ ਗਏ। ਉਹਨਾਂ ਕਹਿਣਾ ਕਿ ਲਗਾਤਾਰ ਬਾਗੀ ਧੜਾ ਅਤੇ ਕਈ ਲੀਡਰਾਂ ਅਤੇ ਕਈ ਮੀਡੀਆ ਦੇ ਉੱਤੇ ਵੀ ਵੱਡੇ ਸਵਾਲ ਕੀਤੇ ਕਿ ਹਰ ਦਿਨ ਸੁਖਬੀਰ ਸਿੰਘ ਬਾਦਲ ਬਾਦਲ ਹੀ ਕਿਹਾ ਜਾ ਰਿਹਾ ਕਿ ਲਗਾਤਾਰ ਰਾਮ ਰਹੀਮ ਦੀ ਮਾਫੀ ਨੂੰ ਲੈ ਕੇ, ਡੇਰਾ ਮੁਖੀ ਦੀ ਜਿਹੜੀ ਵਿਵਾਦ ਨੂੰ ਲੈ ਕੇ ਅਤੇ ਰਾਮ ਰਹੀਮ ਦੇ ਵੱਲੋਂ ਗੁਰੂ ਮਹਾਰਾਜ ਦੀ ਪੋਸ਼ਾਕ ਨੂੰ ਲੈ ਕੇ ਅਤੇ ਬੇਅਦਬੀ ਨੂੰ ਲੈ ਕੇ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਸਵਾਲ ਖੜ੍ਹੇ ਕਰ ਰਹੇ ਸੀ। ਉੱਥੇ ਹੀ ਜਥੇਦਾਰਾਂ ਦੇ ਬਾਰੇ ਵੀ ਵੱਡੇ ਵੱਡੇ ਸਵਾਲ ਜਿਹੜੇ ਖੜ੍ਹੇ ਕੀਤੇ ਜਾਂਦੇ, ਜਿਹਦੇ ਚੱਲਦੇ ਅੱਜ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਸਾਰੇ ਸਵਾਲਾਂ ਦੇ ਜਵਾਬ ਤੇ ਰਾਤੀ ਉੱਥੇ ਹੀ ਬਾਗੀ ਧੜੇ ਨੂੰ ਲੈ ਕੇ ਵੀ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਵੱਡੇ ਵੱਡੇ ਜਿਹੜੇ ਇਲਜ਼ਾਮ ਲਗਾਏ ਗਏ ਨੇ ਤੇ ਦਾਅਵਿਆਂ ਨੂੰ ਜਵਾਬ ਦਿੱਤਾ ਗਿਆ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਬਦਨਾਮ ਕਰ ਰਹੇ ਨੇ, ਉਹ ਖੁਦ ਕਿਸੇ ਸਮੇਂ ਉਹਨਾਂ ਦੇ ਨਾਲ ਹੀ ਹੁੰਦੇ ਸਨ, ਅੱਜ ਉਹ ਆਪਣੇ ਆਪ ਨੂੰ ਪੰਥਕ ਦੱਸ ਰਹੇ ਨੇ। ਜਦੋਂ ਚੱਲਦੇ ਹਾਂ, ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਵੱਡੇ ਅੱਜ ਦਾਅਵੇ ਕੀਤੇ ਗਏ ਨੇ। ਪ੍ਰੈਸ ਨੂੰ ਕਰਕੇ ਹਰ ਇੱਕ ਸਵਾਲ ਦਾ, ਕੱਲੀ ਕੱਲੀ ਗੱਲ ਦਾ ਤੱਥਾਂ ਸਮੇਤ ਜਿਹੜਾ ਸਬੂਤ ਪੇਸ਼ ਕਰਕੇ ਇਹ ਗੱਲ ਦਾ ਜਵਾਬ ਦਿੱਤਾ ਗਿਆ।